ਹਾਂਜੀ, ਮੇਰਾ ਨਾਮ ਵੰਸ਼ ਹੈ ਜੀ ਤੇ ਮੈਂ ਇੱਥੇ HDFC ਕੰਮ ਕਰਦਾ। ਤੇ ਕੱਲ੍ਹ ਸ਼ਨੀਵਾਰ ਦੀ ਗੱਲ ਹੈ ਵੀ ਅਸੀਂ ਆਏ ਸੀਗੇ ਤੇ ਕਸਟਮਰ ਕੋਲ ਹੋ ਕੇ ਤੇ ਦੋ ਸਵਾ ਦੋ ਦੀ ਗੱਲ ਹੈ, ਅਸੀਂ ਬਾਈਕ ਲੋਕ ਲਾ ਕੇ ਅੰਦਰ ਗਏ ਹਾਂ ਤੇ 2 ਕੁ ਘੰਟੇ ਤੱਕ ਮੈਂ ਬਾਹਰ ਆਇਆ ਤੇ ਦੇਖਿਆ ਵੀ ਬਾਈਕ ਹੈ ਹੀ ਨਹੀਂ ਹੈ। ਫਿਰ ਜਦੋਂ CCTV ਕੈਮਰੇ 'ਚ ਪਤਾ ਲੱਗਾ ਵੀ ਹਾਂ ਚੋਰੀ ਹੋ ਗਈ ਹੈ ਤੇ ਕੈਮਰੇ ਦੇ ਵਿੱਚ ਬਿਲਕੁਲ ਸਾਫ਼ ਵੀਡੀਓ ਆਈ ਹੈ ਵੀ ਹਾਂ ਬੰਦਾ ਕੋਈ ਸਰਦਾਰ ਹੈ ਤੇ ਚੋਰੀ ਕਰਕੇ ਉਹ ਲੈ ਗਿਆ ਵਾ।
ਮੈਂ ਇਹ ਕਹਿ ਰਹੀ ਹਾਂ ਵੀ ਇੰਨੇ ਵਧੀਆ ਏਰੀਆ 'ਚ ਵੀ ਚੋਰੀ ਹੋ ਰਹੀ ਹੈ ਕਿ ਪਹਿਲਾਂ ਅਸੀਂ ਮੰਨਦੇ ਸੀ ਸਾਡਾ ਬ੍ਰਾਂਚ ਉੱਧਰਲੀ ਗਿਆਸਪੁਰ ਵਾਲੀ ਸਾਈਡ ਸੀਗੀ, ਉੱਥੋਂ ਹੁੰਦੀਆਂ ਸੀਗੀਆਂ ਚੋਰੀਆਂ, ਬਟ ਇੱਥੇ ਹੁਣ ਚੋਰੀਆਂ ਹੋਣ ਲੱਗ ਗਈਆਂ ਤਾਂ ਸਾਨੂੰ ਵੀ ਡਰ ਆ, ਸਾਡੀ ਵੀ ਕਨਵੈਂਸ ਖੜੀਆਂ ਹੁੰਦੀਆਂ ਨੇ।
ਮੇਰਾ ਨਾਮ ਵੰਸ਼ ਹੈ ਜੀ ਤੇ ਵੀ HDFC 'ਚ ਮੈਂ ਕੰਮ ਕਰਦਾ, ਸਟਾਫ ਆ ਇੱਥੇ ਦਾ।
ਇੱਕ ਮਿੰਟ ਸਰ, ਲਾਈਨ ਤੇ।
ਤੇ ਹੋ ਗਿਆ ਪਰਸੋਂ ਸ਼ਨੀਵਾਰ ਦੀ ਗੱਲ ਹੈ ਜੀ, ਮੈਂ ਕਸਟਮਰ ਕੋਲੋਂ ਹੋ ਕੇ ਆਇਆ ਤੇ ਦੋ ਸਵਾ ਦੋ ਦੀ ਗੱਲ ਹੈ, ਅਸੀਂ ਬਾਈਕ ਇੱਥੇ ਲਾ ਕੇ ਲੋਕ ਲਾ ਕੇ ਅੰਦਰ ਚਲੇ ਗਏ ਤੇ ਜਦੋਂ ਦੋ ਸਵਾ ਦੋ ਘੰਟੇ ਤੱਕ ਮੈਂ ਬਾਹਰ ਆ ਕੇ ਦੇਖਿਆ ਤੇ ਬਾਈਕ ਮੇਰੀ ਚੋਰੀ ਹੋ ਚੁੱਕੀ ਸੀ। ਤੇ ਜਦੋਂ ਪਤਾ ਲੱਗਾ ਵੀ ਹਾਂ ਕੈਮਰੇ 'ਚ ਅਸੀਂ ਫਿਰ ਦਿਖਾਇਆ ਤੇ ਪਤਾ ਲੱਗਣ ਦੇ ਪਤਾ ਵੀ ਹਾਂ ਸਰਦਾਰ ਆਇਆ ਸੀ ਕੋਈ ਤੇ ਚਾਬੀ ਤਾਂ ਪਹਿਲੇ ਲੱਗੀ ਨਹੀਂ ਤੇ ਦੂਜੀ ਵਾਰ ਚਾਬੀ ਲਾ ਕੇ ਤੇ ਚੋਰੀ ਕਰਕੇ ਲੈ ਗਿਆ ਜੀ। ਤੇ ਹੁਣ ਅਸੀਂ ਇਹੀ ਚਾਹੁੰਦੇ ਹਾਂ ਵੀ ਸਾਡੀ ਮੰਗ ਇਹੀ ਹੈ ਜੀ ਹੁਣ ਕਿ ਸਾਨੂੰ ਜਿਹੜੀ ਸਾਡੀ ਬਾਈਕ ਆ ਉਹ ਮਿਲ ਜਾਵੇ ਤੇ ਵੱਧ ਤੋਂ ਵੱਧ ਚੋਰੀਆਂ ਇੱਥੇ ਨਾ ਹੋਵੇ।
ਨਹੀਂ, ਐਕਚੁਅਲ ਹਲੇ ਬਲੌਕ ਪਈ ਹੈ, ਤੁਸੀਂ 24 ਘੰਟੇ ਬਾਅਦ ਦੁਬਾਰਾ ਉਹਨੂੰ ਐਕਸੈਸ ਕਰ।
ਇਹ ਕਿਹੜੀ ਜਗ੍ਹਾ ਹੋਈ ਹੈ?
ਇਹ ਚੋਰੀ ਹੋਈ ਹੈ ਜੀ ਗੋਲ ਮਾਰਕੀਟ ਨੀਅਰ ਕੇਜ਼ ਲਵਲੀ ਸਵੀਟ ਹੈ ਤੇ HDFC bank ਹੈ ਜੀ।
ਪਹਿਲੇ ਵੀ ਕਦੇ ਚੋਰੀ ਹੋਈ ਕੋਈ?
ਪਹਿਲੇ ਵੀ ਇੱਕ ਬਾਈਕ ਹੋ ਚੁੱਕੀ ਹੈ ਚੋਰੀ, ਸਪਲੈਂਡਰ ਹੀ ਹੋਈ ਹੈ, ਇੱਕ ਕਸਟਮਰ ਹੀ ਸੀਗਾ ਜੀ ਉਹ ਵੀ।
ਉਹ ਤਾਂ ਹੀ ਕਰਕੇ ਹੋ ਰਿਹਾ, ਤੁਸੀਂ ਵੇਟ ਕਰ ਲਓ 24 ਘੰਟੇ ਦਾ, ਨਹੀਂ ਹੋਏਗਾ ਫਿਰ ਇੱਕ ਵਾਰੀ ਬ੍ਰਾਂਚ।
ਸੀਸੀ ਰਿਕਾਰਡਿੰਗ ਵਗੈਰਾ ਆਈ ਹੈ ਜੀ?
ਉਹਦੀ ਰਿਕਾਰਡਿੰਗ ਤਾਂ ਸਰ ਮੇਰੇ ਕੋਲ ਹੈ ਨਹੀਂ ਗੀ ਹਲੇ, ਤੇ ਉੱਦਾਂ ਦੇਖੀ ਹੋਈ ਬਈ ਪੁਰਾਣੀ ਬ੍ਰਾਂਚ ਸੀ ਇੱਥੇ।
ਸੀਸੀ ਕੈਮਰੇ ਪੁਰਾਣੀ ਨਵੀਂ ਰਿਕਾਰਡਿੰਗ ਹੈਗੀ ਜੀ?
ਨਵੀਂ ਰਿਕਾਰਡਿੰਗ ਹੈਗੀ ਹੈ ਜੀ ਮੇਰੇ ਕੋਲ, ਮੈਂ ਤੁਹਾਨੂੰ ਦਿਖਾ ਦਿੰਦਾ ਇੱਕ ਮਿੰਟ।
ਮੈਂ ਇਹ ਕਹਿ ਰਹੀ ਹਾਂ ਵੀ ਇੰਨੇ ਵਧੀਆ ਏਰੀਆ 'ਚ ਵੀ ਚੋਰੀ ਹੋ ਰਹੀ ਹੈ ਕਿ ਪਹਿਲਾਂ ਅਸੀਂ ਮੰਨਦੇ ਸੀ ਸਾਡਾ ਬ੍ਰਾਂਚ ਉੱਧਰਲੀ ਗਿਆਸਪੁਰ ਵਾਲੀ ਸਾਈਡ ਸੀਗੀ, ਉੱਥੋਂ ਹੁੰਦੀਆਂ ਸੀਗੀਆਂ ਚੋਰੀਆਂ, ਬਟ ਇੱਥੇ ਹੁਣ ਚੋਰੀਆਂ ਹੋਣ ਲੱਗ ਗਈਆਂ ਤਾਂ ਸਾਨੂੰ ਵੀ ਡਰ ਆ, ਸਾਡੀ ਵੀ ਕਨਵੈਂਸ ਖੜੀਆਂ ਹੁੰਦੀਆਂ ਨੇ। ਤਾਂ ਇਹੀ ਚਾਹੁੰਦੇ ਹਾਂ ਵੀ ਇੱਥੇ ਚੋਰੀਆਂ ਨਾ ਹੋਣ ਤੇ ਅੱਗੇ ਕਾਰਵਾਈ ਕੀਤੀ ਜਾਵੇ ਇੱਥੇ।
ਰਿਕਾਰਡਿੰਗ ਸੀਸੀ ਕੈਮਰੇ ਰਿਕਾਰਡਿੰਗ ਆਈ ਹੈ ਨਾਲ?
ਹਾਂਜੀ, ਮੇਰੇ ਕੋਲ ਰਿਕਾਰਡਿੰਗ ਪਈ ਹੈਗੀ ਹੈ ਜਿਹੜੀ ਪੁਰਾਣੀ ਸੀਗੀ। ਗੋਲ ਮਾਰਕੀਟ ਹੈਗੀ ਹੈ, ਕੇਜ਼ ਲਵਲੀ ਨੀਅਰ ਬਾਏ ਪੈਂਦਾ ਸਾਡਾ, HDFC bank ਹੈਗੀ ਹੈ ਬ੍ਰਾਂਚ, ਤੇ ਇੱਥੇ ਕਰਕੇ ਹੀ ਚੋਰੀ ਹੋਈ ਆ ਜਮਾਲਪੁਰ 'ਚ।
ਮੰਗ ਕੀ ਮੰਗਦੇ ਹੋ ਤੁਸੀਂ?
ਮੰਗ ਇਹੀ ਹੈ ਵੀ ਅੱਗੋਂ ਚੋਰੀ ਨਾ ਹੋਵੇ ਤੇ ਜਿਹੜੇ ਬੰਦਾ ਸਾਡੇ ਸਟਾਫ ਦੀ ਬਾਈਕ ਚੋਰੀ ਹੋਈ ਹੈ ਉਹ ਵਾਪਸ ਮਿਲ ਜਾਵੇ, ਅਸੀਂ ਇਹੀ ਕਹਿੰਦੇ ਹਾਂ।